ਜੈ ਗੁਰਦੇਵ, ਧੰਨ ਗੁਰਦੇਵ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਆ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਦੇ। ਇਹ ਜਗ੍ਹਾ ਜਿਹੜੀ ਹੈ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਆਓ ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਇਹ ਚੱਕੀ ਜੋ ਸਤਿਗੁਰਾਂ ਦੇ ਸਮੇਂ ਦੀ ਹੈ, ਜੋ ਆਪਣੀ ਅਲੌਕਿਕ ਸ਼ਕਤੀ ਦੇ ਨਾਲ ਚੱਲਦੀ ਸੀ।
2-4 ਮਿੰਟ ਚ ਆਏ। ਮੈਂ ਹੁਣੇ ਕਰਦਾ ਜੀ, ਉਹ ਤਾਂ ਕਹਿੰਦਾ ਲੱਗ ਹੋ ਗਿਆ, ਮੈਂ ਕਰਦਾ ਜੀ।
ਮੱਥਾ ਟੇਕ ਕੇ ਫਿਰ ਵਾਪਸ ਆਓ। ਪਹਿਲਾਂ ਮੱਥਾ ਟੇਕ ਕੇ ਆਓ।
ਕਰੋ ਦਰਸ਼ਨ ਸੰਗਤ ਜੀ, ਸ਼੍ਰੀ ਖੁਰਾਲਗੜ੍ਹ ਸਾਹਿਬ ਤਪ ਸਥਾਨ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਚੱਲ ਰਿਹਾ ਹੈ। ਬਹੁਤ ਹੀ ਵਧੀਆ ਗੁਰੂ ਘਰ ਦੀ ਕਮੇਟੀ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ। ਇਹ ਗੁਰਦੁਆਰਾ ਸਾਹਿਬ ਨਵਾਂ ਬਣ ਰਿਹਾ ਹੈ। ਅੱਜ ਲੈਂਟਰ ਵੀ ਪੈ ਰਿਹਾ, ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਇਹ ਦੇਖੋ ਗੁਰਦੁਆਰਾ ਸਾਹਿਬ ਦੇ ਕਿੰਨੀ ਵਿਸ਼ਾਲ ਜਿਹੜੀ ਹੈ ਉਹ ਇਮਾਰਤ ਬਣ ਰਹੀ ਹੈ।
ਇਹ ਦੇਖੋ ਵਿਸ਼ਾਲ ਗੁੰਬਦ ਜੋ ਗੁਰਦੁਆਰਾ ਸਾਹਿਬ ਦਾ ਬਣ ਰਿਹਾ।
ਬਣਾਂਗੇ ਤੇ ਕਿੰਨੇ ਕੁ ਹੋਇਆ?
ਇਸ ਵਿੱਚ ਦੱਸਦੇ ਕਿ 25,000 ਤੋਂ ਜ਼ਿਆਦਾ ਇੱਟ ਲੱਗ ਚੁੱਕੀ ਹੈ।
ਰੋਟੀ ਖਾ ਕੇ ਕੰਮ ਹੋਣਾ।
ਸੋ ਸੰਗਤ ਜੀ, ਤੁਹਾਡੇ ਵੀ ਇੱਥੇ ਸਹਿਯੋਗ ਦੀ ਲੋੜ ਹੈ ਕਿਉਂਕਿ ਕੰਮ ਵੱਡੇ ਪੱਧਰ 'ਤੇ ਚੱਲ ਰਿਹਾ। ਤੇ ਸੇਵਾਦਾਰ ਅੱਜ ਲੈਂਟਰ ਪੈ ਰਿਹਾ। ਇਹ ਸਾਰੇ ਸੇਵਾਦਾਰ ਬੈਠੇ ਨੇ। ਇਹ ਅੱਜ ਲੈਂਟਰ ਪੈ ਰਿਹਾ ਇੱਥੇ। ਇਹ ਨਵਾਂ ਗੁੰਬਦ ਬਣ ਰਿਹਾ ਜੀ। ਦੇਖੋ ਕਿੰਨਾ ਵਿਸ਼ਾਲ ਗੁੰਬਦ ਉੱਪਰ ਬਣਿਆ ਹੋਇਆ। ਸੰਗਤ ਜੀ, ਤੁਹਾਡੇ ਸਹਿਯੋਗ ਦੀ ਲੋੜ ਹੈ ਕਿਉਂਕਿ ਤੁਹਾਡਾ ਕੀਤਾ ਹੋਇਆ ਸਹਿਯੋਗ ਇਸ ਗੁਰਦੁਆਰੇ ਨੂੰ ਜਲਦੀ ਜੋ ਕੰਮ ਚੱਲ ਰਿਹਾ ਉਹਨੂੰ ਪੂਰਾ ਕਰੇਗਾ। ਸੋ ਇੱਥੇ ਤੁਸੀਂ ਆਪਣੀ ਸੇਵਾ ਵੀ ਕਰ ਸਕਦੇ ਹੋ ਅਤੇ ਦਾਨ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਦੀ ਤੁਸੀਂ ਹਰ ਸੇਵਾ ਕਰ ਸਕਦੇ ਹੋ, ਸੋ ਇੱਥੇ ਜ਼ਰੂਰ ਕਰੋ। ਖੁਰਾਲਗੜ੍ਹ ਸਾਹਿਬ ਤੋਂ ਸਾਡੇ ਬਾਬਾ ਜੀ ਨਰੇਸ਼ ਜੀ, ਇਹ ਕੁਛ ਕਹਿਣਗੇ। ਹਾਂਜੀ ਬਾਬਾ ਜੀ।
ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਆਪ ਜੀ ਉਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ 4 ਸਾਲ 2 ਮਹੀਨੇ 11 ਦਿਨ ਰਹਿ ਕਰਕੇ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ। ਪਾਵਨ ਪਵਿੱਤਰ ਸਥਾਨ ਤੇ ਆਪ ਜੀ ਜੋ ਦਰਸ਼ਨ ਕੀਤੇ ਨੇ, ਸਤਿਗੁਰਾਂ ਦੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਚੱਲਦੀਆਂ ਨੇ। ਵੱਡੇ ਗੁੰਬਦ ਸੰਪੂਰਨ ਹੋ ਚੁੱਕੇ ਨੇ, ਛੋਟੀਆਂ ਗੁੰਬਦੀਆਂ ਦਾ ਜਿਹੜਾ ਕੰਮ ਹੈ, ਕਾਰ ਸੇਵਾ ਚੱਲ ਰਹੀ ਹੈ। ਸੋ ਅੱਜ ਗੁੰਬਦੀਆਂ ਦਾ ਜੋ ਲੈਂਟਰ ਪਾਇਆ ਗਿਆ ਹੈ, ਸੋ ਆਪ ਜੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਕੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਚੱਲਦੀਆਂ ਨੇ, ਆਓ ਵੱਧ ਤੋਂ ਵੱਧ ਗੁਰੂ ਕੇ ਸਥਾਨਾਂ ਵਾਸਤੇ ਸੇਵਾ ਕਰੀਏ, ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਸੋ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਬੇਨਤੀ, ਆਪ ਜੀ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾਵਾਂ ਚੱਲਣੀਆਂ ਹਨ। ਸੋ ਜਿੰਨੀ ਵੀ ਹੋ ਸਕੇ ਸ਼ਰਧਾ ਮੁਤਾਬਕ ਆਪ ਜੀ ਖੁਰਾਲਗੜ੍ਹ ਸਾਹਿਬ ਪਹੁੰਚ ਕਰਕੇ ਆਪ ਜੀ ਮਾਇਆ ਦੀ ਸੇਵਾ, ਰਸਦਾਂ ਵਸਦਾਂ ਦੀ ਸੇਵਾ, ਮਟੀਰੀਅਲ ਦੀ ਸੇਵਾ ਕਰ ਸਕਦੇ ਹੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਾਬਾ ਕੇਵਲ ਸਿੰਘ ਜੀ, ਇਹ ਵੀ ਦੋ ਸ਼ਬਦ ਆਪਣੇ ਬਾਰੇ ਕਹਿਣਗੇ ਜੀ, ਗੁਰਦੁਆਰਾ ਸਾਹਿਬ ਬਾਰੇ। ਹਾਂਜੀ।
ਜਿਵੇਂ ਕਿ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਨਰੇਸ਼ ਸਿੰਘ ਜੀ ਨੇ ਇਸ ਕਾਰ ਸੇਵਾ ਬਾਰੇ ਦੱਸਿਆ, ਔਰ ਕਾਰ ਸੇਵਾ ਬਾਰੇ ਦੱਸਿਆ ਨਹੀਂ ਬਲਕਿ ਬਸਤਰ ਦੇਖੋ ਕਿ ਕੱਪੜੇ
ਬਿਲਕੁਲ।
ਸੀਮਿੰਟ ਦੇ ਛਿੱਟੇ ਜਿਹੜੇ ਪਏ ਹੋਏ ਨੇ, ਉਹਦਾ ਭਾਵ ਹੈ ਵੀ ਕਾਰ ਸੇਵਾ ਕੰਮ ਹੱਥੀਂ ਵੀ ਕਰ ਰਹੇ ਨੇ।
ਹੱਥੀਂ ਵੀ ਕਰ ਰਹੇ, ਆਪ ਨਾਲ ਹੋ ਕੇ ਕਰ ਰਹੇ।
ਸੋ ਇਹ ਗੁਰੂ ਰਵਿਦਾਸ ਮਹਾਰਾਜ ਦਾ ਉਹ ਤਪੋਸ਼ਿਲਾ ਹੈ, ਉਹ ਭੂਮੀ ਹੈ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਮੀਰਾਬਾਈ ਦੇ ਮਾਸੜ ਰਾਜੇ ਵੈਰ ਨੂੰ ਤਾਰਨਾ ਕੀਤਾ ਸੀ, ਉਹਦੀ ਪਤਨੀ ਰਾਣੀ ਮਹਿਤੋ ਨੂੰ ਤਾਰਿਆ ਸੀ। ਸੋ ਬਾਬਾ ਧੰਨਾ ਦੇਵੀ ਦੇ ਗ੍ਰਹਿ ਨੂੰ ਪਵਿੱਤਰ ਕੀਤਾ ਸੀ। ਅੱਜ ਬਾਬਾ ਧੰਨਾ ਦੇਵੀ ਜੀ ਦੇ ਗ੍ਰਹਿ ਨੂੰ ਜਿਹੜੇ ਕੱਚਾ ਢਾਰਾ ਸੀ, ਅੱਜ 108 ਫੁੱਟ ਮੰਜ਼ਲੀ ਇੱਕ ਭਵਯ ਇਮਾਰਤ ਤਪ ਸਥਾਨ ਦੇ ਰੂਪ 'ਚ ਸੰਗਤਾਂ ਦੇ ਦਰਸ਼ਨ ਕਰਨ ਲਈ ਅੱਜ ਸਥਾਪਿਤ ਹੋ ਚੁੱਕੀ ਹੈ। ਢਾਂਚਾ ਖੜ੍ਹਾ ਕੀਤਾ ਜਾ ਚੁੱਕਿਆ ਹੈ ਜਿਹੜਾ ਮੇਨ ਹੈ। ਆਲੇ ਦੁਆਲੇ ਦਰਸ਼ਨੀ ਜਿਹੜੀਆਂ ਗੁੰਮਦ ਹੈ, ਦਰਸ਼ਨੀ ਗੁੰਮਦ ਹੈ, ਉਹ ਬਣਾਏ ਜਾ ਰਹੇ ਨੇ। ਸੋ ਜਿਹਦੇ ਵਿੱਚ ਜਿਹੜੇ ਚਾਰ ਗੁੰਮਦ ਇਹਦੇ ਵਿੱਚ ਅਹਿਮ ਹੈ, ਇੱਕ ਤਾਂ ਜਿਹੜਾ ਪ੍ਰਮੁੱਖ ਗੁੰਮਦ ਹੈ, ਇੱਕ ਚਾਰ ਗੁੰਮਦ ਅਹਿਮ ਹੈ ਜਿਹੜੇ 10 ਬਾਈ 10 ਦਾ ਕਮਰਾ ਬਣਾ ਕੇ ਉੱਪਰ 10 ਫੁੱਟ ਦਾ ਜਿਹੜਾ ਉਹਦਾ ਡਾਇਆ ਹੈ, ਬਹੁਤ ਵੱਡਾ ਗੁੰਮਦ ਹੋ ਜਾਂਦਾ। ਇਹ ਸਾਹਮਣੇ ਦੇਖ ਰਹੇ ਹੋ ਤੁਸੀਂ ਇਹ ਕਮਰਾ, ਉਹ ਜਿੱਥੇ ਇਹ ਗੁੰਮਦ ਜਿਹੜਾ ਹੈ ਬਣਾਇਆ ਜਾਣਾ ਹੈ। ਸੋ ਚਾਰ ਗੁੰਮਦ ਇਹ ਹੈ, ਬਾਕੀ ਛੋਟੇ ਛੋਟੀਆਂ ਗੁੰਮਦ 3.5 ਫੁੱਟ 4 ਫੁੱਟ ਘੇਰੇ ਵਾਲੀ, ਇਹਨਾਂ ਦੇ ਬੇਸ਼ੁਮਾਰ ਹੈ, ਮੇਰੇ ਖਿਆਲ 16 ਤੋਂ 18 ਗੁੰਮਦ ਇੱਦਾਂ ਦੇ ਬਣਨੇ ਆ। ਸੋ ਇਹ ਜਿਹੜਾ ਸਾਰਾ ਇੱਕ ਕਾਰ ਸੇਵਾ ਹੈ, ਇਸ ਕੇਵਲ ਤੇ ਕੇਵਲ ਮੈਂ ਦੱਸਣਾ ਚਾਹੁੰਦਾ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਇਹਦੇ 'ਚ ਕੋਈ ਕਿਸੇ ਸੰਸਥਾ ਦਾ ਜਾਂ ਕਿਸੇ ਸਰਕਾਰ ਦਾ ਜਾਂ ਦਰਬਾਰ ਦਾ ਪੈਸਾ ਨਹੀਂ ਲੱਗ ਰਿਹਾ। ਇਹ ਸੰਗਤਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਦੀ ਸੇਵਾ ਨਾਲ ਇਹ ਕਾਰਜ ਚੱਲ ਰਿਹਾ ਹੈ। ਸੋ ਇਹਦੇ ਵਿੱਚ ਜਿੱਦਾਂ NRI ਜਿਹੜੇ ਵੀਰ ਆ, ਉਹਨਾਂ ਨੇ ਵੀ ਹੁਣ ਸੇਵਾ ਪਾਣੀ ਸ਼ੁਰੂ ਕੀਤੀ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਮੈਂ ਆਪ ਜੀ ਦੇ ਇਸ ਮਾਧਿਅਮ ਤੋਂ ਬੇਨਤੀ ਕਰਦਾ ਕਿ ਪਿਆਰਿਓ, ਇਹ ਤਪਸਥਾਨ ਜਿਹੜਾ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ, ਇੱਥੇ ਮਾਲਕ ਨਹੀਂ ਹੈ ਕੋਈ ਵੀ, ਇੱਥੇ ਮਾਲਕ ਖੁਦ ਖੁਦਾ ਆਪ ਧੰਨ ਗੁਰੂ ਰਵਿਦਾਸ ਮਹਾਰਾਜ ਨੇ। ਸੋ ਆਪ ਜੀ ਦਾ ਦਿੱਤਾ ਹੋਇਆ ਚਾਹੇ 1 ਰੁਪਿਆ ਚਾਹੇ 1 ਕਰੋੜ ਹੈ, ਉਹ ਜਿੰਨੀ ਸੰਪਤੀ ਬਣੇਗੀ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਹੋਵੇਗੀ। ਸੋ ਆਪ ਜੀ ਨੂੰ ਬੇਨਤੀ ਹੈ, ਇਹ ਸਾਡਾ ਆਪ ਦਾ ਸਾਂਝਾ ਕੰਮ ਹੈ, ਕਾਰ ਸੇਵਾ ਚੱਲ ਰਹੀ ਹੈ। ਇਹਦੇ ਲਈ ਬਜਰੀ, ਸੀਮੈਂਟ, ਰੇਤਾ, ਧਨ ਜੋ ਵੀ ਦੇਣਾ ਚਾਹੋ ਆਪ ਜੀ ਭੇਟਾ ਕਰ ਸਕਦੇ ਹੋ। ਜਿਹੜੀ ਚੀਜ਼ ਦਿੰਦੇ ਹੋ ਉਹਦੀ ਬਕਾਇਦਾ ਆਪ ਨੂੰ ਰਸੀਦ ਮਿਲਦੀ ਹੈ, ਕਿਉਂਕਿ ਸਾਡੀ ਸੰਸਥਾ ਦਾ ਸਾਲ ਬਾਅਦ ਆਡਿਟ ਹੁੰਦਾ ਹੈ। ਸੋ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਦੀਪਾਵਲੀ ਔਰ ਬੰਦੀ ਛੋੜ ਦਿਵਸ ਦੀਆਂ। ਸੰਗਤਾਂ ਹਰਸ਼ੋੱਲਾਸ ਨਾਲ ਮਨਾਉਣ, ਜਿੱਦਾਂ ਕਹਿੰਦੇ ਦੀਵਾਲੀ ਅਮਾਵਸ ਨੂੰ ਹੁੰਦੀ ਹੈ, ਸਾਰਿਆਂ ਦੇ ਜੀਵਨ ਵਿੱਚ ਗੁਰੂ ਰਵਿਦਾਸ ਮਹਾਰਾਜ ਨਾਮ ਤੇਰੀ ਕੀ ਜੋਤ ਲਗਾਈ ਦੇ ਮਹਾਂਵਾਕ ਅਨੁਸਾਰ ਨਾਮ ਦੀ ਜੋਤ ਹਰੇਕ ਦੇ ਹਿਰਦੇ ਵਿੱਚ ਪ੍ਰਚੰਡ ਹੋ ਜਾਵੇ, ਸਭ ਦੇ ਦੁੱਖ ਦੂਰ ਹੋ ਜਾਣ, ਸਭ ਖੁਸ਼ਹਾਲ ਵਸਣ, ਨਗਰ ਖੇੜੇ ਆਬਾਦ ਰਹਿਣ। ਸੋ ਗੁਰੂ ਰਵਿਦਾਸ ਮਹਾਰਾਜ ਸਭ 'ਤੇ ਕਿਰਪਾ ਕਰਨ। ਇਹ ਦੋਨੋਂ ਜਿਹੜੇ ਤਿਉਹਾਰ ਨੇ ਸਭ ਨੂੰ ਮੁਬਾਰਕ ਹੋਵੇ। ਸੋ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਭ 'ਤੇ ਇੱਦਾਂ ਹੀ ਬਣੀ ਰਹੇ। ਸੋ ਫਿਰ ਤੋਂ ਇੱਕ ਵਾਰ ਬੇਨਤੀ ਹੈ ਪਿਆਰਿਓ, ਕਾਰ ਸੇਵਾ ਤੁਹਾਡੀ ਹੈ, ਤੁਸੀਂ ਕਰਨੀ ਹੈ, ਸੋ ਦਿਲ ਖੋਲ੍ਹ ਕੇ ਕਾਰ ਸੇਵਾ ਕੀਤੀ ਜਾਵੇ। ਸਾਰਿਆਂ ਦਾ ਧੰਨਵਾਦ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਸੋ ਸੰਗਤ ਜੀ, ਇਹ ਗੁੰਬਦ ਦਾ ਅੱਜ ਲੈਂਟਰ ਪੈ ਰਿਹਾ ਹੈਗਾ। ਇਹ ਅੱਜ ਕਾਰ ਸੇਵਾ ਜੋ ਚੱਲ ਰਹੀ ਹੈ। ਦੇਖੋ ਕਿੰਨਾ ਵਿਸ਼ਾਲ ਗੁੰਬਦ ਇਹ ਬਣ ਰਿਹਾ ਹੈ। ਸੋ ਸੰਗਤ ਜੀ, ਤੁਹਾਡੀ ਸੇਵਾ ਦੀ ਬਹੁਤ ਲੋੜ ਹੈ ਇੱਥੇ। ਇਹ ਦੇਖੋ ਜੋ ਵਿਸ਼ਾਲ ਗੁੰਬਦ ਪਹਿਲਾਂ ਬਣਿਆ ਹੋਇਆ, ਇਹਦੀ ਵੀ ਹਲੇ ਤਿਆਰੀ ਦਾ ਕੰਮ ਜਿਹੜਾ ਉਹ ਪੈਂਡਿੰਗ ਹੈ। ਸੰਗਤ ਜੀ, ਇੱਧਰ ਵੀ ਮਾਤਾ ਕਲਸਾ ਨਿਵਾਸ ਘਰ ਜੋ ਉਹਦਾ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਤੇ ਉਹਦਾ ਵੀ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਇਹ ਵੀ ਗੁਰੂ ਘਰ ਵੱਲੋਂ ਜੋ ਨਿਵਾਸ ਕਲਸਾ, ਮਾਤਾ ਕਲਸਾ ਨਿਵਾਸ ਸਥਾਨ ਬਣਾਇਆ ਜਾ ਰਿਹਾ।